ਵਿਸਰੈ ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਜਨਮ ਮਰਨ ਦੁਹੂ ਮਹਿ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਭਾਗਾਂ ਵਾਲੀਆਂ ਸੰਗਤਾਂ, ਅੱਜ ਬਹੁਤ ਹੀ ਮਹਾਨ ਪਰਉਪਕਾਰੀ ਮਹਾਂਪੁਰਸ਼ ਬਾਬਾ, ਜਿਨ੍ਹਾਂ ਦੇ ਅੰਦਰ ਪਿਆਰੇ ਸੇਵਕ ਬਾਬਾ ਹਾਕਮ ਦਾਸ ਆਪ ਰਾਮ ਤੋਂ ਉਪਰੰਤ ਕਲਯੁਗ ਮੇਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀ ਲਾਇ ਧਿਆਨਾ। ਮਹਾਂਪੁਰਸ਼ਾਂ ਨੇ ਬਹੁਤ ਹੀ ਪ੍ਰੇਮ ਦੇ ਨਾਲ ਸੰਗਤਾਂ ਨੂੰ ਸਤਿਗੁਰ ਦੇ ਨਾਮ ਦੇ ਨਾਲ, ਗੁਰੂ ਪਿਆਰਿਓ, ਜੋੜਨਾ ਕੀਤਾ ਹੈ। ਤਿਲ ਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨ ਆਵੈ। ਖੱਤਰੀ ਬ੍ਰਾਹਮਣ ਸੂਦ ਵੈਸ, ਵੇਦ ਪੁਰਾਨ ਕੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਸਤਯੁਗ ਸਤ, ਤ੍ਰੇਤਾ ਜਗੀ, ਦੁਆਪਰ ਪੂਜਾ ਚਾਰ, ਤੀਨੋਂ ਯੁਗ ਤੀਨੋਂ ਦ੍ਰਿੜੇ ਕਲ ਕੇਵਲ ਨਾਮ ਆਧਾਰ। ਗੁਰੂ ਪਿਆਰਿਓ, ਕਲਯੁਗ ਦਾ ਸਮਾਂ ਸਤਿਗੁਰ ਦੀ ਬਾਣੀ ਦੇ ਨਾਲ ਸਤਿਗੁਰ ਸਮਝਾ ਰਹੇ ਨੇ। ਗੁਰੂ ਪਿਆਰਿਓ, ਮਹਾਂਪੁਰਸ਼ ਸਮਝਾ ਰਹੇ ਨੇ, ਨਾਮ ਜਪੋ। ਅੰਮ੍ਰਿਤ ਵੇਲੇ ਦਾ ਜਾਗਣਾ, ਮਹਾਂਪੁਰਸ਼ ਕਹਿੰਦੇ, ਜੇ ਕੋ ਜਾਗੇ ਨਿਤ, ਇੱਕ ਬਾਧੀ ਆਰਜੀ, ਦੂਜਾ ਸਾਹਿਬ ਆਵੇ ਚਿੱਤ। ਉਰਦੂ ਦੀ ਪੜ੍ਹਾਈ ਦੇ ਵਿੱਚ ਆਉਂਦਾ, एक नुक्ते के हेर फेर से खुदा से जुदा हो गया। ਲਿਖਣੇ ਦੇ ਵਿੱਚ ਤਾਂ ਇਦਾਂ ਹੀ ਲੱਗਦਾ ਹੈ ਵੀ ਉਰਦੂ ਦੇ ਵਿੱਚ ਕੋਈ ਇੱਕ ਨੁਕਤਾ ਉੱਤੇ ਲੱਗ ਗਿਆ, ਖੁਦਾ ਹੋ ਗਿਆ, ਤੇ ਕੋਈ ਨੁਕਤਾ ਥੱਲੇ ਲੱਗ ਗਿਆ, ਉਹ ਜੁਦਾ ਹੋ ਗਿਆ। ਪੜ੍ਹਨੇ ਦੇ ਵਿੱਚ ਉਹ ਜੁਦਾ ਪੜ੍ਹਿਆ ਜਾਂਦਾ ਹੈ। ਮਹਾਂਪੁਰਸ਼ ਬਹੁਤ ਹੀ ਸਾਡੇ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ ਹਵਾਦਾਨ ਵਾਲੇ, ਬੜੇ ਮਹਾਰਾਜ ਦੀ ਕਿਰਪਾ ਹੈ ਤੇ ਗੁਰਬਾਣੀ ਬਾਰੇ ਜਾਣਦੇ ਆ, ਵੇਦਾਂ ਬਾਰੇ ਜਾਣਦੇ ਆ, ਸਮਝਾ ਰਹੇ ਨੇ। ਨੁਕਤੇ ਦੀ ਗੱਲ ਹੈ। ਗੁਰੂ ਪਿਆਰਿਓ, ਇਹ ਸਾਰੀ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਜਿਨ੍ਹਾਂ ਨੇ ਉਹ ਗੱਲ ਨੂੰ ਮੰਨਿਆ ਹੈ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੇ ਪਾਛੇ ਪਛਤਾਏ। ਕਾਗਦ ਕਲਮ ਲਿਖਣਹਾਰ, ਮੰਨੇ ਕਾ ਵੈ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਇੱਕ ਵੀ ਕਿਸੇ ਗੱਲ ਦੇ ਉੱਤੇ, ਕਹੇ ਹੋਏ ਬਚਨਾਂ ਦੇ ਉੱਤੇ, ਮਹਾਂਪੁਰਸ਼ਾਂ ਦੇ ਵੀ ਦੱਸੇ ਹੋਏ ਰਸਤੇ ਤੇ ਜੀਵ ਇੱਕ ਵੀ ਕਦਮ ਚੱਲ ਪਾਵੇ, ਗੁਰੂ ਪਿਆਰਿਓ, ਉਹ ਦੁਨੀਆ ਦੇ ਵਿੱਚ ਸਤਿਕਾਰਯੋਗ ਹੋ ਜਾਂਦਾ ਹੈ, ਪੂਜਣਯੋਗ ਹੋ ਜਾਂਦਾ ਹੈ, ਉਹ ਨਾਮ ਜਪਣ ਲੱਗ ਜਾਂਦਾ ਹੈ, ਉਹ ਆਪ ਵੀ ਤਰਦਾ ਹੈ, ਸੰਗਤਾਂ ਨੂੰ ਵੀ ਤਾਰ ਲੈਂਦਾ ਹੈ। ਜਿਨੀ ਨਾਮ ਧਿਆਇਆ, ਜਿਨ੍ਹਾਂ ਨੇ ਵੀ ਨਾਮ ਧਿਆਇਆ ਹੈ ਨੀ ਬਾਉਲੀ, ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗੁਰੂ ਪਿਆਰਿਓ, ਜਿਨ੍ਹਾਂ ਨੇ ਨਾਮ ਧਿਆਇਆ ਹੈ, ਅੱਜ ਉਹਨਾਂ ਦੇ ਮੇਲੇ ਲੱਗ ਰਹੇ। ਸਾਰੀਆਂ ਸੰਗਤਾਂ ਅੱਜ ਸਤਿਗੁਰ ਦੇ ਨਾਮ ਦੇ ਨਾਲ, ਗੁਰੂ ਪਿਆਰਿਓ, ਅੱਜ ਉਹ ਅੰਮ੍ਰਿਤ ਜਿਹੜਾ ਹੈ, ਜਿੱਦਾਂ ਸਾਡਾ ਸਰੀਰ ਦਾ ਖਾਣਾ ਪੀਣਾ ਹੈ ਨਾ, ਉਹ ਖਾਣੇ ਪੀਣੇ ਦੇ ਨਾਲ ਚੱਲਦਾ ਹੈ। ਜਿਹੜੀ ਆਤਮਾ ਦੀ ਖੁਰਾਕ ਹੈ ਗੁਰੂ ਪਿਆਰਿਓ, ਸਤਿਗੁਰ ਦੀ ਬਾਣੀ ਹੈ। ਜਿਹੜੇ ਬਾਣੀ ਦੇ ਨਾਲ ਜੁੜ ਜਾਂਦੇ ਨੇ, ਉਹ ਨਾਮ ਜਪਣ ਲੱਗ ਜਾਂਦੇ ਨੇ, ਅੰਮ੍ਰਿਤ ਵੇਲੇ ਉੱਠਦੇ ਨੇ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਉਹ ਮਾਤਾ ਦਾ ਕਹਿਣਾ ਮੰਨਣ ਲੱਗ ਜਾਂਦੇ ਨੇ, ਪਿਤਾ ਦਾ ਕਹਿਣਾ ਮੰਨਣ ਲੱਗ ਜਾਂਦੇ ਨੇ, ਬੜਿਆਂ ਦਾ ਕਹਿਣਾ ਮੰਨਣ ਲੱਗ ਜਾਂਦੇ, ਬੜਿਆਂ ਦਾ ਸਤਿਕਾਰ ਕਰਦੇ ਹੈ, ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਦੇ ਹੈ। ਉਹ ਗੁਰੂ ਪਿਆਰਿਓ, ਆਪ ਵੀ ਤਰਦੇ, ਸੰਗਤਾਂ ਨੂੰ ਵੀ ਤਾਰ ਲੈਂਦੇ ਨੇ। ਜਿੱਥੇ ਬੈਠਣ ਸਾਧ ਜਨ ਸੋ ਥਾਨ ਸੁਹੰਦਾ, 68 ਤੀਰਥ ਜਹਾਂ ਸਾਧ ਪਗ ਧਰੇ ਤਹਾਂ ਬੈਕੁੰਠ ਜਹ ਨਾਮ ਉਚਰੈ। ਜਿੱਥੇ ਇੱਕ ਵੀ ਕਦਮ ਰੱਖ ਦਿੰਦੇ ਨੇ ਨਾ ਮਹਾਂਪੁਰਸ਼, ਗੁਰੂ ਪਿਆਰਿਓ, 68 ਤੀਰਥ ਉੱਥੇ ਹੈ। ਉਹ ਮਹਾਨ ਨਗਰ ਹੈ ਜਿੱਥੇ ਮਹਾਂਪੁਰਸ਼ਾਂ ਦਾ ਨਾਮ ਜਪਿਆ ਹੈ, ਮਹਾਂਪੁਰਸ਼ਾਂ ਨੇ ਸੰਗਤਾਂ ਨੂੰ ਸਤਿਗੁਰ ਦੇ ਨਾਮ ਦੇ ਨਾਲ ਜੋੜਿਆ, ਜਪਾਇਆ ਹੈ। ਗੁਰੂ ਪਿਆਰਿਓ, ਇਹ ਭਾਗਾਂ ਵਾਲੀਆਂ ਸੰਗਤਾਂ ਹੋਇਆ ਕਰਦੀਆਂ ਨੇ। ਬਿਨ ਭਾਗਾਂ ਸਤਸੰਗ ਨਾ ਲੱਭੈ। ਬਿਨਾਂ ਭਾਗਾਂ ਤੋਂ, ਚੰਗੇ ਭਾਗ ਹੋਣ ਤਾਂ ਸਤਸੰਗ ਦੇ ਵਿੱਚ ਜੀਵ ਜਾਂਦਾ ਹੈ। ਬਿਨ ਸੰਗਤ ਮੈਲ ਧੁਈਜੈ ਜੀਉ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਵੱਡੇ ਭਾਗਾਂ ਵਾਲੇ ਆ ਗੁਰੂ ਪਿਆਰੇ, ਜਿਹੜੇ ਮਹਾਂਪੁਰਸ਼ਾਂ ਨੇ ਅੱਜ ਬਹੁਤ ਹੀ ਆਪਣੇ ਗੁਰੂਆਂ ਦੇ ਬਰਸੀਆਂ ਮਨਾਉਂਦਿਆਂ ਹੋਇਆਂ ਸਤਿਗੁਰ ਦੀ ਬਾਣੀ ਦੇ ਨਾਲ ਜੋੜਿਆ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਵਧਾਈ ਦੇ ਪਾਤਰ ਹੈ, ਜਿਹੜੇ ਕਿ ਗੁਰੂ ਪਿਆਰਿਓ ਸਮਾਜ ਦੀ ਸੇਵਾ ਕਰਦੇ ਨੇ, ਨਾਮ ਜਪਦੇ ਨੇ, ਸੰਗਤਾਂ ਨੂੰ ਸਤਿਗੁਰ ਦੇ ਨਾਮ ਦੇ ਨਾਲ ਜੋੜਦੇ ਨੇ। ਇਹਨਾਂ ਦਾ ਸਾਥ ਦੇ ਕਰਕੇ ਇਹਨਾਂ ਦੇ ਕਹੇ ਹੋਏ ਬਚਨਾਂ ਨੂੰ ਆਪਾਂ ਕਮਾਈਏ। ਔਰ ਨਾਨਕਾ ਚੜ੍ਹੀ ਰਹੇ ਦਿਨ ਰਾਤ, ਸਤਿਗੁਰ ਦੇ ਨਾਮ ਦਾ ਨਸ਼ਾ ਚੜ੍ਹ ਜਾਏ ਔਰ ਸਤਿਗੁਰੂ ਮਹਾਰਾਜ ਕਿਰਪਾ ਕਰਨ। ਇਸੇ ਤਰ੍ਹਾਂ ਸਾਡਾ ਜੀਵਨ ਜਿਹੜਾ ਹੈ ਸੰਤਾਂ ਦੀ ਸੰਗਤ ਕਰਕੇ ਉੱਚਾ ਤੇ ਸੁੱਚਾ ਹੁੰਦਾ ਹੈ। ਇਹ ਜੀਵਨ ਨੂੰ ਆਪਾਂ ਉੱਚਾ ਸੁੱਚਾ ਕਰੀਏ, ਸਤਿਗੁਰ ਦਾ ਨਾਮ ਧਿਆਈਏ, ਬਾਣੀ ਸੁਣੀਏ, ਬਾਣੀ ਪੜ੍ਹੀਏ। ਬਹੁਤ ਹੀ ਧੰਨਵਾਦ ਹੈ ਸੈਕਟਰੀ ਸਾਹਿਬ ਦਾ, ਬਾਬਾ ਜੀ ਦਾ, ਜਿਨ੍ਹਾਂ ਨੇ ਮਹਾਨ ਕਿਰਪਾ ਕੀਤੀ ਹੈ, ਸੰਗਤ ਦੇ ਦਰਸ਼ਨ ਕਰਾਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜਸਵਿੰਦਰ ਸਿੰਘ ਜੀ ਟਾਹਲੀਆਂ ਵਾਲੇ।
ਜਾਣਦੋ ਜਿਨਾ ਭਾਗ ਮਥਾਹੇ, ਕਿ ਨਾਨਕ ਹਰ ਰੰਗ ਮਾਣਦੋ। ਸਾਧੂ ਕੀ ਜੋ ਲੇਹ ਓਟ, ਤਿਸ ਮਿਟੈ ਪਾਪ ਸਭ ਕੋਟ ਕੋਟ। ਕਹਿ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨਾ ਜਨਮ ਨਾ ਜੋਨ ਕਾਮ। ਆਦਰਣੀਏ, ਬੰਦਨੀਏ, ਪੂਜਨੀਏ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਵਿੱਤਰ ਗੋਦ ਦੇ ਵਿੱਚ ਮਹਾਨ ਤਪਸਵੀ, ਪੂਰਨ ਬ੍ਰਹਮ ਗਿਆਨੀ, ਤਤਵੇਤਾ, ਸਮਦਰਸ਼ੀ, ਦੀਰਘਦਰਸ਼ੀ, ਆਤਮਦਰਸ਼ੀ, ਧੰਨ ਧੰਨ ਸ਼੍ਰੀਮਾਨ 108 ਸੰਤ ਬਾਬਾ ਜ਼ਿੰਦਾ ਭਗਤ ਜੀ ਮਹਾਰਾਜ, ਉਹਨਾਂ ਤੋਂ ਵਰਸਾਏ ਹੋਏ ਧੰਨ ਧੰਨ 108 ਸੰਤ ਬਾਬਾ ਮਦਨ ਲਾਲ ਜੀ ਮਹਾਰਾਜ, ਇਹਨਾਂ ਦੇ 24ਵੇਂ ਮਹਾਨ ਬਰਸੀ ਸਮਾਗਮ ਦਾ ਮਹਾਨ ਉਪਰਾਲਾ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ 108 ਸੰਤ ਬਾਬਾ ਹਾਕਮ ਦਾਸ ਜੀ ਮਹਾਰਾਜ, ਬਿਲਡਿੰਗ ਕਮੇਟੀ ਮੈਂਬਰ, ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ, ਔਰ ਜਿਨ੍ਹਾਂ ਨੇ ਇਹ ਮਹਾਨ ਉਪਰਾਲਾ ਕੀਤਾ ਹੈ, ਸਤਿਗੁਰ ਦੀ ਬਾਣੀ ਪੜ੍ਹਨ ਸੁਣਨ ਦਾ ਜਿਹੜਾ ਹੈ, ਆਪਾਂ ਸਾਰਿਆਂ ਨੂੰ ਇਸ ਪਾਕ ਸਭਾ ਇਹਨਾਂ ਦੇ ਮਹਾਨ ਉਪਰਾਲੇ ਸਦਕੇ ਆਪਾਂ ਨੂੰ ਪ੍ਰਾਪਤ ਹੋਇਆ ਹੈ। ਤੇ ਕਿਉਂਕਿ 24 ਸਾਲ ਇਸ ਮਾਤ ਲੋਕ ਦੀ ਧਰਤੀ ਤੇ ਗਿਆ ਹੋਇਆਂ ਨੂੰ ਧੰਨ ਧੰਨ ਬਾਬਾ ਮਦਨ ਲਾਲ ਜੀ ਨੂੰ ਹੋ ਗਏ। ਜੇ ਆਪਾਂ ਦੇਖੀਏ ਕਿ ਆਪਣੇ ਰਿਸ਼ਤੇਦਾਰਾਂ 'ਚ ਹੋਵੇ, ਚਾਹੇ ਕਿਸੇ 'ਚ ਹੋਵੇ, ਕੌਣ 24 ਸਾਲ ਚਲੇ ਗਿਆ ਪਹਿਲਾਂ, ਕਿਸੇ ਨੂੰ ਕੋਈ ਯਾਦ ਨਹੀਂ ਕਰਦਾ, ਕਿਉਂਕਿ ਯਾਦ ਉਹਨਾਂ ਨੂੰ ਕਰਦਾ ਹੈ ਜਿਹੜਾ ਕੋਈ ਦੁਨੀਆ ਨੂੰ ਕੋਈ ਦੇਣ ਦੇ ਕੇ ਜਾਂਦਾ ਹੈ, ਦੁਨੀਆ ਦਾ ਭਲਾ ਕਰਕੇ ਜਾਂਦਾ ਹੈ ਔਰ ਦੁਨੀਆ ਨੂੰ ਸੱਚ ਦੇ ਮਾਰਗ ਤੇ ਚਲਾਉਂਦਾ ਹੈ। ਉਹਨੂੰ ਹੈ ਦੁਨੀਆ ਜਿਹੜੀ ਹੈ, ਸੰਸਾਰ ਹੈ, ਉਹਨਾਂ ਨੂੰ ਯਾਦ ਕਰਦੀ ਹੈ। ਇਸ ਕਰਕੇ ਧੰਨ ਧੰਨ ਬਾਬਾ ਮਦਨ ਲਾਲ ਮਹਾਰਾਜ ਜੀ 24 ਸਾਲ ਪਹਿਲਾਂ ਇਸ ਮਾਤ ਲੋਕ ਦੀ ਧਰਤੀ ਤੋਂ ਗਏ ਨੂੰ ਹੋ ਗਏ। ਅੱਜ ਵੀ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਜੁੜ ਕੇ ਬੈਠੇ ਹਾਂ, ਭਾਵੇਂ ਉਹਨਾਂ ਨੂੰ ਆਪਾਂ ਸਰੀਰ ਕਰਕੇ ਉਹਨਾਂ ਦੇ ਦਰਸ਼ਨ ਨਹੀਂ ਕੀਤੇ, ਪਰ ਫਿਰ ਵੀ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਬੈਠੇ ਹਾਂ, ਕਿਉਂਕਿ ਕਾਰਨ ਇਹੀ ਹੈ, ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਵਾਲਾ ਹੈ, ਉਹ ਨਾਮ ਹੈ।
ਨਾਮ ਜਿਹੜਾ ਹੈ ਸਾਡਾ, ਉਹ ਸਾਧੂ ਰਹੇ, ਉਹ ਕਹਿੰਦੇ ਸਾਧੂ ਜਨ ਵੀ ਰਹਿਣਗੇ। ਕਿਹੜੇ? ਜਿਹੜੇ ਕਿ ਜਾਮੇ ਪ੍ਰਭੂ ਪਰਮਾਤਮਾ ਦਾ ਨਾਮ ਜਪਦੇ ਨੇ। ਇਸੇ ਕਰਕੇ ਸਤਿਗੁਰੂ ਗੁਰਦਾਸ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ, ਸਤਜੁਗ ਸਤ ਤ੍ਰੇਤਾ ਜਗੀ ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਡਰੇ, ਕਲ ਕੇਵਲ ਨਾਮ ਆਧਾਰ। ਕਲਯੁਗ ਦੇ ਵਿੱਚ ਉਹਨਾਂ ਜੀਵਾਂ ਦਾ ਆਧਾਰ ਹੈ ਜਿਹੜਾ ਉਸ ਅਕਾਲ ਪੁਰਖ ਅੰਤਰਜਾਮੀ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਹੈ, ਬੰਦਗੀ ਕਰਦਾ ਹੈ, ਸਿਮਰਨ ਕਰਦਾ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਜਿਹੜਾ ਜੀਵ ਵੀ ਜਿਹੜਾ ਹੈ ਉਸ ਅਕਾਲ ਪੁਰਖ ਅੰਤਰਜਾਮੀ ਦਾ ਜਾਪ ਕਰ ਲੈਂਦਾ, ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੇ ਸ਼ਬਦ ਮੰਤਰ ਮਨ ਮਾਨ, ਗੁਰ ਕੇ ਚਰਨ ਹਿਰਦੈ ਲੈ ਧਾਰੋ, ਗੁਰ ਪਾਰ ਬ੍ਰਹਮ ਸਦਾ ਨਮਸਕਾਰੋ। ਮਤ ਕੋ ਭਰਮ ਭੂਲੇ ਸੰਸਾਰ, ਗੁਰ ਬਿਨ ਕੋਈ ਨ ਉਤਰਸ ਪਾਰ। ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ। ਜਨਮ ਮਰਨ ਕੀ ਤਰਾਸ ਮਿਟਾਈ। ਰਾਜ ਜੀ ਨੇ ਸਾਰੀਆਂ ਸੰਗਤਾਂ ਨੂੰ ਪਤਾ ਹੈ, ਕੋਈ ਦੱਸਣ ਦੀ ਗੱਲ ਨਹੀਂ ਕਿ 12 ਸਾਲ ਇਹਨਾਂ ਨੇ ਧੂਣੀਆਂ ਦਾ ਜਿਹੜਾ ਹੈ ਤਾਪ ਕੀਤਾ। ਧੁੱਪ ਦੇ ਵਿੱਚ ਬੈਠ ਕਰਕੇ, ਧੂਣਾ ਜਗਾ ਕਰਕੇ ਜਿਹੜਾ ਹੈ ਜਪ ਤਪ ਕਰਦੇ ਰਹੇ ਨੇ। ਔਰ ਸਿਆਲਾਂ ਦੇ ਦਿਨਾਂ ਦੇ ਵਿੱਚ ਆਪਾਂ ਕਿੱਥੇ ਜਿੱਥੇ ਹੀਟਰ ਤੇ ਲਾ ਲਾ ਕੇ ਔਰ ਗੀਜ਼ਰ ਲਾ ਲਾ ਕਰਕੇ ਜਿਹੜਾ ਹੈ ਆਪਾਂ ਜਿਹੜਾ ਹੈ ਉਹ ਇਸ਼ਨਾਨ ਕਰਦੇ ਹਾਂ। ਤੇ ਆਪਾਂ ਕਈ ਵਾਰ ਦੇਖਿਆ ਸਿਆਲਾਂ ਦੇ ਦਿਨਾਂ ਦੇ ਵਿੱਚ ਜਦੋਂ ਆਉਣਾ ਤੇ ਇਹਨਾਂ ਨੇ ਜਿਹੜਾ ਹੈ ਉਹ ਰਾਤ ਦੇ ਪਾਣੀ ਦੇ ਨਾਲ ਜਿਹੜਾ ਇਸ਼ਨਾਨ ਕਰਨਾ, ਭਾਵ ਇਹਨਾਂ ਨੇ ਕਠਿਨ ਤਪ ਕੀਤਾ। ਕਠਿਨ ਤਪ ਉਹੀ ਕਰ ਸਕਦਾ ਜਿਨ੍ਹਾਂ ਨੂੰ ਗੁਰੂ ਦੇ ਨਾਲ ਪ੍ਰੇਮ ਹੁੰਦਾ ਹੈ। ਨਹੀਂ ਤਾਂ ਆਪਾਂ ਜ਼ਰੂਰ ਹੈ ਨਾਮਦਾਨ ਆਪਾਂ ਜ਼ਰੂਰ ਲੈ ਲੈਂਦੇ ਹਾਂ। ਆਪਾਂ ਚਾਰ ਕੁ ਦਿਨ ਜਿਹੜਾ ਹੈ ਉਹ ਜਾਪ ਸਿਮਰਨ ਕਰਦੇ ਹਾਂ। ਜੇ ਕੋਈ ਕਾਰਜਾਂ ਦੇ ਵਿੱਚ ਕੋਈ ਵਿਘਨ ਆ ਜਾਏ ਤੇ ਆਪਾਂ ਜਿਹੜਾ ਹੈ ਕਹਿੰਦੇ ਆ ਵੀ ਇਹਦੇ 'ਚ ਫਾਇਦਾ ਨਹੀਂ, ਆਪਾਂ ਫਿਰ ਹੋਰ ਪਾਸੇ ਤੁਰ ਪੈਂਦੇ ਹਾਂ, ਕਦੀ ਕਿਸੇ ਪਾਸੇ ਤੁਰ ਪੈਂਦੇ ਹਾਂ, ਕਦੀ ਕਿਸੇ ਪਾਸੇ ਤੁਰ ਪੈਂਦੇ ਹਾਂ। ਇਸ ਕਰਕੇ ਜਿਹੜਾ ਹੈ ਧੰਨ ਧੰਨ ਬਾਬਾ ਹਾਕਮ ਦਾਸ ਜੀ ਜਿਹੜੇ ਮਹਾਨ ਤਪਸਵੀ ਹਨ, ਜਿਨ੍ਹਾਂ ਨੇ ਮਹਾਨ ਉਪਰਾਲਾ ਕੀਤਾ ਹੈ। ਸਾਡੀ ਸ਼੍ਰੀ ਉਦਾਸ ਸਾਧੂ ਸੰਪਰਦਾਇ ਸੋਸਾਇਟੀ ਜੇਠ ਪੰਜਾਬ ਦੇ ਸੰਤ ਬਾਬਾ ਨਿਰਮਲ ਸਿੰਘ ਜੀ ਮਹਾਰਾਜ, ਸੰਤ ਧਾਨਾਵਾਦਾਨ, ਜਨਰਲ ਸਕੱਤਰ ਸ਼੍ਰੀ ਉਦਾਸ ਸਾਧੂ ਸੰਪਰਦਾਇ ਸੋਸਾਇਟੀ ਜੇਠ ਪੰਜਾਬ, ਔਰ ਸਾਡੇ ਭਰਾ ਨੇ ਸੰਤ ਬਾਬਾ ਕਪੂਰ ਦਾਸ ਜੀ, ਇਹਨਾਂ ਨੇ ਚਾਹੇ ਉਹ ਡਿਊਟੀ ਨਿਭਾ ਲੇ ਜਾਂ ਅਸੀਂ ਨਿਭਾ ਲਏ, ਇੱਕੋ ਹੀ ਪਰਿਵਾਰ ਹੈ ਸਾਡਾ, ਬੰਗਾ ਪਕਾਨ ਦਾ ਹੁੰਦਾ ਹੀ ਆ। ਇਸ ਕਰਕੇ ਜਿਹੜਾ ਹੈ ਕੋਈ ਫਰਕ ਨਹੀਂ ਹੈਗਾ। ਜਿੰਨੇ ਵੀ ਸਾਧੂ ਲੋਕ ਨੇ ਉਹਨਾਂ ਦਾ ਇੱਕੋ ਹੀ ਉਪਦੇਸ਼ ਹੈ, ਆਪ ਜਪੈ ਅਵਰੈ ਨਾਮ ਜਪਾਵੇ। ਆਪ ਨਾਮ ਜਪਣਾ, ਜਿਹੜੇ ਵੀ ਉਹਨਾਂ ਦੀ ਸੰਗਤ ਵਿੱਚ ਆਉਂਦੇ ਨੇ ਉਹਨਾਂ ਨੂੰ ਨਾਮ ਜਪਾਉਣਾ। ਸੋ ਇਤਨੀ ਸੇਵਾ ਪ੍ਰਵਾਨ ਕਰਨੀ। ਬਾਣੀ ਪੜ੍ਹਦਿਆਂ ਤੋਂ, ਕਥਾ ਵਿਚਾਰ ਕਰਦਿਆਂ ਤੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਸੰਤ ਮਹਾਂਪੁਰਸ਼, ਸੰਗਤ ਜਿਹੜੀ ਹੈ ਉਹ ਬਖਸ਼ਣਯੋਗ ਹੈ। ਸਾਡੇ ਜਿਹੜਾ PL media ਤੋਂ ਵੀ ਮੀਡੀਆ ਲਾਈਵ ਪੰਜਾਬ ਤੋਂ ਸ਼੍ਰੀ ਹੇਮ ਰਾਮ ਜੀ, ਉਹ ਵੀ ਆਏ ਨੇ। ਔਰ ਸਾਡੇ ਡੇਰੇ ਦੇ ਵਿੱਚ ਵੀ ਜਿਹੜਾ ਹੈ ਸ਼੍ਰੀ ਤਰਸੇਮ ਲਾਲ ਜੀ, ਇਹਨਾਂ ਨੂੰ ਕੁਦਰਤੀ ਅੱਜ ਛੁੱਟੀ ਹੈ ਤੇ ਸੰਤ ਬਾਬਾ ਬਸਾਊ ਦਾਸ ਜੀ ਮਹਾਰਾਜ ਡੇਰਾ ਦੁੱਧਾਧਾਰੀ ਵਿਖੇ ਸਟੇਜ ਸਕੱਤਰ ਦੀ ਹਮੇਸ਼ਾ ਹੀ ਸੇਵਾ ਨਿਭਾਉਂਦੇ ਨੇ। ਤੇ ਜਦੋਂ ਡਾਂਡੀਆਂ 'ਚ ਵੀ ਸਮਾਗਮ ਹੁੰਦਾ, ਉੱਥੇ ਵੀ ਡੇਰੇ ਦੀ ਜਿਹੜੀ ਸਟੇਜ ਸਕੱਤਰ ਦੀ ਸੇਵਾ ਨਿਭਾਉਂਦੇ ਨੇ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਇਸ ਕਰਕੇ ਦਾਸ ਸ਼੍ਰੀ ਗੁਰੂ ਦਾਸ ਸਾਧੂ ਸੰਪਰਦਾ ਸੁਸਾਇਟੀ ਜੈਤੋ ਪੰਜਾਬ ਵੱਲੋਂ ਧੰਨ ਧੰਨ ਸ਼੍ਰੀਮਾਨ 108 ਸੰਤ ਬਾਬਾ ਮਦਨ ਲਾਲ ਮਹਾਰਾਜ ਦੇ 24ਵੀਂ ਬਰਸੀ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਆਓ ਸਾਰੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸ਼੍ਰੀ ਗੁਰੂ ਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਧੰਨ ਧੰਨ ਬਾਬਾ ਗੇਂਦਾ ਭਗਤ ਮਹਾਰਾਜ ਕੀ ਬੋਲੇ ਸੋ ਨਿਰਭੈ ਧੰਨ ਧੰਨ ਬਾਬਾ ਮਦਨ ਲਾਲ ਮਹਾਰਾਜ ਕੀ ਜੈ।
ਜੈ।
ਬੋਲੇ ਸੋ ਨਿਰਭੈ ਸਮੂਹ ਪੇਖ ਭਗਵਾਨ ਕੀ ਜੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚਬਰ ਤਖਤ ਦੇ ਮਾਲਕ ਮੇਰੇ ਸਾਹਿਬੇ ਕਮਾਲ, ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਸਜ ਬੈਠੀ, ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਕਰ ਰਹੀ, ਸਤਿਗੁਰਾਂ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੇ ਵੱਡੇ ਭਾਗਾਂ ਵਾਲੇ ਹੋ ਜਿਨ੍ਹਾਂ ਨੂੰ ਕਿ ਗੁਰ ਚਰਨਾਂ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ। ਸੰਗਤ ਜੀ, ਰੋਡ ਚੱਲਦਾ ਹੈ, ਸੰਗਤਾਂ ਆਉਂਦੀਆਂ, ਸੰਗਤਾਂ ਜਾਂਦੀਆਂ ਨੇ, ਬਾਜੇ ਵੱਜਦੇ ਨੇ, ਵਿਆਹ ਹੋ ਰਹੇ ਨੇ। ਕਹਿੰਦੇ, ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਜੇ ਆਪਾਂ ਗੁਰੂ ਦੇ ਚਰਨਾਂ ਵਿੱਚ ਵੀ ਬੈਠ ਕੇ ਸੜਕ ਨੂੰ ਦੇਖੀਏ, ਉਹ ਹਾਜ਼ਰੀਆਂ ਨਹੀਂ। ਹਾਜ਼ਰੀਆਂ ਤਾਂਹੀਓ ਪ੍ਰਵਾਨ ਹੋਣੀਆਂ ਜੇ ਆਪਾਂ ਗੁਰੂ ਚਰਨਾਂ ਦਾ ਧਿਆਨ ਧਰਾਂਗੇ। ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ। ਤੇ ਜੇ ਸੜਕ ਦੇਖਣੀ ਆ, ਬਾਜੇ ਵੱਜਦੇ ਦੇਖਣੇ ਸੰਗਤ ਜੀ, ਉਹ ਹਾਜ਼ਰੀ ਨਹੀਂ। ਆ ਦੇਖੋ ਕਿੱਡਾ ਵੱਡਾ ਉਪਰਾਲਾ ਕੀਤਾ ਹੈ ਸਾਡੇ ਪੂਜਨੀय ਸਤਿਕਾਰਯੋਗ ਸੰਤ ਮਹਾਂਪੁਰਸ਼ ਸੰਤ ਬਾਬਾ ਹਾਕਮ ਦਾਸ ਜੀ। ਅੱਜ ਦਾਸ ਨੂੰ ਵੀ ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ, ਬੜੀਆਂ ਡਿਊਟੀਆਂ ਲਾਈਆਂ, ਪਰ ਰੁਝੇਵੇਂ ਇੰਨੇ ਕੁ ਨੇ ਕਿ ਨਹੀਂ ਸਮਾਂ ਨਿਕਲਿਆ, ਪਰ ਅੱਜ ਪੱਕਾ ਮਨ ਬਣਾਇਆ ਸੀ ਕਿ ਬਾਬਾ ਹਾਕਮ ਦਾਸ ਦੇ ਦਰਬਾਰ ਤੇ ਜ਼ਰੂਰ ਹਾਜ਼ਰੀ ਭਰਨੀ ਹੈ। ਅੱਜ ਬਾਬਾ ਮਦਨ ਲਾਲ ਜੀ ਨੂੰ ਸ਼ਰਧਾਂਜਲੀ ਭੇਟ ਕਰਨੀ ਹੈ। ਉਹ ਵੱਡੇ ਭਾਗਾਂ ਵਾਲਿਓ, ਉਹ ਜਿਨ੍ਹਾਂ ਨੂੰ ਸੰਤ ਬਾਬਾ ਨਿਰਮਲ ਸਿੰਘ ਜੀ ਆਵਾਦਾਨ ਵਾਲੇ, ਸੰਤ ਬਾਬਾ ਜਸਵਿੰਦਰ ਸਿੰਘ ਜੀ ਸੱਚਖੰਡ ਡਾਂਡੀਆਂ ਵਾਲੇ, ਔਰ ਹਾਕਮ ਦਾਸ ਜੀ, ਹੋਰ ਸਾਧੂ ਜਿੰਨੇ ਵੀ ਮਹਾਂਪੁਰਸ਼ ਆਏ ਨੇ, ਉਹਨਾਂ ਦੇ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਆਪਾਂ ਦਰਸ਼ਨ ਦੀਦਾਰੇ ਕਰ ਰਹੇ ਹੋ, ਉੱਥੇ ਇਹਨਾਂ ਮਹਾਂਪੁਰਸ਼ ਤਪਸਵੀਆਂ ਦੇ ਅੱਜ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਕਹਿੰਦੇ ਨੇ ਸੰਤ ਕਾ ਮਾਰਗ ਧਰਮ ਕੀ ਪੌੜੀ। ਇਹ ਸੰਤਾਂ ਦੀ ਸੰਗਤ ਐਵੇਂ ਨਹੀਂ ਮਿਲਦੀ, ਇਹ ਭਾਗਾਂ ਵਾਲੀਆਂ ਨੂੰ ਆ ਜਿਨ੍ਹਾਂ ਨੂੰ ਸੰਤਾਂ ਦੀ ਸੰਗਤ ਮਿਲਦੀ ਹੈ। ਕਲਯੁਗ ਕਾਲੀ ਬਦਲੀ ਬਰਸ ਰਹੀ ਅੰਗਿਆਰ, ਸੰਤ ਨਾ ਹੋਤੇ ਜਗਤ ਮੈਂ ਤੋ ਜਲ ਮਰਤਾ ਸੰਸਾਰ। ਜੇ ਮਹਾਂਪੁਰਸ਼ ਸਾਧੂ ਨਾ ਆਉਂਦੇ ਨਾ, ਆ ਸਾਨੂੰ ਬਾਣੀ ਗੁਰਬਾਣੀ ਦਾ ਗਿਆਨ ਨਾ ਹੁੰਦਾ। ਅੱਜ 40 ਸ਼ਬਦ ਧੰਨ ਗੁਰੂ ਰਵਿਦਾਸ ਮਹਾਰਾਜ ਦੇ 41ਵਾਂ ਸ਼ਲੋਕ, ਇਹਦੇ ਬਾਰੇ ਸਾਨੂੰ ਗਿਆਨ ਨਾ ਹੁੰਦਾ ਜੇ ਮਹਾਂਪੁਰਸ਼ ਲੋਕ ਨਾ ਆਉਂਦੇ। ਕਿਉਂਕਿ ਘਰ ਬੈਠੇ ਜਿੱਦਾਂ ਮਰਜ਼ੀ ਰੱਬ ਰੱਬ ਕਰੀ ਚੱਲੋ, ਘਰ ਬੈਠੇ ਜਿੱਦਾਂ ਮਰਜ਼ੀ ਸਤਨਾਮ ਕਰੀ ਚੱਲੋ। ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨ ਆਵੈ, ਗੁਰ ਬਿਨ ਮੁਕਤ ਨਾ, ਤੇ ਗੁਰ ਬਿਨ ਸੁਰਤ ਸੁਧ, ਤੇ ਗੁਰ ਬਿਨ ਮੁਕਤ ਨਾ ਪਾਵੈ। ਗੁਰੂ ਤੋਂ ਬਿਨਾ ਸੁਰਤੀ ਨਹੀਂ ਮਿਲਦੀ। ਗੁਰੂ ਗਿਆਨ ਦਿੰਦਾ ਹੈ, ਉਹਦਾ ਰਾਹ ਦੱਸਦਾ ਹੈ, ਉਹ ਬੰਦਿਆ ਰੱਬ ਦਿਆ, ਇਹ ਜਿਹੜੇ 24,000 ਸਵਾਸ ਤੈਨੂੰ ਪ੍ਰਮਾਤਮਾ ਫ੍ਰੀ ਦਿੰਦਾ ਹੈ, ਇਹਦੀ ਕਦਰ ਕਰ ਲੈ, ਕਦਰ ਕਰ ਲੈ, ਆਖਰ ਨੂੰ ਪਛਤਾਉਣਾ ਪੈਣਾ ਹੈ। ਕਿਉਂ? ਸੰਗਤ ਜੀ ਮਾਫ ਕਰਨਾ, ਜਦੋਂ ਇਸ ਪੰਜ ਭੂਤਕ ਸਰੀਰ ਚੋਂ ਇਹ ਸਵਾਸਾਂ ਰੂਪੀ ਭੌਰ ਉਡਾਰੀ ਮਾਰਦਾ ਹੈ, ਉਡਾਰੀ ਮਾਰ ਜਾਂਦਾ, ਫਿਰ ਪਰਿਵਾਰ ਕੋਲ ਵਿਰਲਾਪ ਕਰਦਾ। ਬੀਬੀਆਂ ਸਾਡੀਆਂ ਕੀ ਕਹਿੰਦੀਆਂ? ਇਹ ਮਾਲਕਾ, ਕਿਤੇ ਕਿਰਪਾ ਕਰ ਦੇ ਇਹਨੂੰ, ਇਹਦੇ ਨਾਲ ਕੋਈ ਮਨ ਦੀ ਗੱਲ ਕਰ ਲਈਏ। ਪਰਮਾਤਮਾ ਕਹਿੰਦਾ, ਨੋ ਸੌਰੀ। ਫੇਰ ਪਰਿਵਾਰ ਵਿਰਲਾਪ ਕਰਦਾ, ਮਾਲਕਾ, ਇਹਨੂੰ ਇੱਕ ਸਵਾਸ ਦੇ ਦੇ, ਇੱਕ ਸਵਾਸ ਦੇ ਦੇ। ਅਸੀਂ ਜਿੰਨੀ ਵੀ ਆਪਣੀ ਸਾਰੀ ਉਮਰ ਦੀ ਕਮਾਈ ਕੀਤੀ, ਤੈਨੂੰ ਦਿੱਤੀ, ਇਹਨੂੰ ਇੱਕ ਸਵਾਸ ਦੇ ਦੇ। ਪਰਮਾਤਮਾ ਕਹਿੰਦਾ, ਨੋ ਸੌਰੀ। ਫੇਰ ਪਰਿਵਾਰ ਵਿਰਲਾਪ ਕਰਦਾ, ਕੀ ਕਹਿੰਦਾ ਪਰਮਾਤਮਾ? ਉਹ ਤੈਨੂੰ ਸਾਰੀ ਉਮਰ ਦੀ ਧਨ ਦੌਲਤ ਦਿੱਤੀ, ਦੁਨੀਆ ਦੀ ਸਾਰੀ ਧਨ ਦੌਲਤ ਦਿੱਤੀ, ਇਹਨੂੰ ਇੱਕ ਸਵਾਸ ਦੇ ਦੇ, ਇੱਕੋ ਹੀ। ਪਰਮਾਤਮਾ ਕਹਿੰਦਾ, ਉਹ ਬੰਦਿਆ ਰੱਬ ਦਿਆ, ਉਹ ਜਦੋਂ ਤੈਨੂੰ ਮੈਂ 24,000 ਸਵਾਸ ਫ੍ਰੀ ਦਿੰਦਾ ਸੀ, ਉਦੋਂ ਇਹਨਾਂ ਸਵਾਸਾਂ ਦੀ ਕੀਮਤ ਨਹੀਂ ਪਾਈ। ਆ ਗੁਆਂਢ ਬਾਜੇ ਵਾਲੇ ਬਾਜਾ ਵੱਜਦਾ ਵਿਆਹ 'ਚ, ਆਪਾਂ ਤਾਂ ਉਧਰ ਨੂੰ ਦੇਖੀ ਜਾਂਦੇ ਆ ਕਿ ਬਾਜਾ ਕਿੱਦਾਂ ਵੱਜਦਾ। ਸੰਤ ਬਾਬਾ ਜਸਵਿੰਦਰ ਸਿੰਘ ਜੀ ਨੇ ਬਹੁਤ ਵਧੀਆ ਆਪ ਜੀ ਨੂੰ ਗੱਲਾਂ ਦੱਸੀਆਂ, ਕਿਸੇ ਨੂੰ ਪਤਾ? ਕੋਈ ਪਤਾ ਨਹੀਂ। ਆਪਾਂ ਤਾਂ ਬਾਜਾ ਦੇਖੀ ਜਾਂਦੇ ਆ ਕਿ ਵਿਆਹ ਵਾਲੇ ਬਾਜਾ ਵੱਜਦਾ, ਸਾਡਾ ਰਹਿ ਨਾ ਜਾਵੇ। ਉਹ ਭਾਈ ਉਹ ਤੋਂ ਬਗੈਰ ਸਰ ਜਾਊਗਾ। ਆ ਜਿਹੜਾ ਸਤਸੰਗ ਦੀਆਂ ਘੜੀਆਂ ਨਾ, ਜਿਹੜੀਆਂ ਲੇਖੇ ਵਿੱਚ ਲੱਗਦੀਆਂ, ਇਹਦੇ ਤੋਂ ਬਗੈਰ ਨਹੀਂ ਸਰਨਾ। ਜਦੋਂ ਵੀ ਧਰਮਰਾਜ ਨੇ ਫੇਰ ਨਾ ਦੇਣਾ, ਚੱਕੀ ਵਾਲਾ ਪੀੜਾ ਫੜਾਉਣਾ ਵੀ ਆ ਜਾ ਭਾਈ, ਹੁਣ ਤੈਨੂੰ ਪੀੜਨਾ, ਤੂੰ ਰੱਬ ਦਾ ਸਿਮਰਨ ਨਹੀਂ ਕੀਤਾ, ਗੁਰੂ ਦੇ ਚਰਨਾਂ ਵਿੱਚ ਵੀ ਬਹਿ ਕੇ ਤੂੰ ਤਾਂ ਬਾਜੇ ਸੁਣੀ ਗਿਆ, ਵਿਆਹ ਦੇਖੀ ਗਿਆ, ਤੇ ਭਾਈ ਇਹ ਹੁਣ ਤੈਨੂੰ ਭੁਗਤਣੀਆਂ ਪੈਣੀਆਂ। ਸੋ ਜੇ ਮਾਲਕ ਦੇ ਚਰਨਾਂ ਵਿੱਚ ਆਏ ਹੋ ਸੰਗਤ ਜੀ, ਮਾਫ ਕਰਨਾ, ਕੜਵੇ ਲਫ਼ਜ਼ ਨੇ, ਕੜਵੇ ਨੇ, ਪਰ ਜਦੋਂ ਮਾਲਕ ਦੇ ਚਰਨਾਂ ਚ ਆਉਂਦੇ ਹੋ ਨਾ, ਫਿਰ ਸੁਖਮਨੀ ਸਾਹਿਬ ਜੀ ਆਪ ਜੀ ਨੇ ਸਰਵਣ ਕੀਤਾ, ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਮਾਲਕਾ, ਤੇਰੇ ਚਰਨਾਂ ਵਿੱਚ ਆ ਗਏ ਆਂ, ਹੁਣ ਤੂੰ ਰੱਖ ਲੈ, ਤੂੰ ਮਾਰ ਲੈ, ਤੇਰੇ ਗੁਣ ਗਾਉਣੇ ਆ। ਜਦੋਂ ਇਹ ਤੁਹਾਡੇ ਅੰਦਰ ਆਵਾਜ਼ ਆ ਗਈ ਨਾ ਅੰਦਰੋਂ, ਤੇ ਸਮਝ ਲਓ ਫਿਰ ਜਿੱਦਾਂ ਮਹਾਰਾਜ ਨਿਰਮਲ ਦਾਸ ਮਹਾਰਾਜ ਸਿੰਘ ਜੀ ਦੱਸਿਆ ਕਿ ਮਹਾਰਾਜ ਜੀ, ਜੇ ਤੁਸੀਂ ਸੰਤਾਂ ਦੀ ਸੰਗਤ ਕਰ ਲਈ, ਉਹਨਾਂ ਦੇ ਬਚਨ ਪ੍ਰਵਚਨ ਸਰਵਣ ਕਰ ਲਏ, ਇੱਕ ਵੀ ਮਨ ਨੂੰ ਲਫ਼ਜ਼ ਦੀ ਠੋਕਰ ਵੱਜ ਗਈ, ਤੁਹਾਡੀ ਜ਼ਿੰਦਗੀ ਸਵਰ ਜਾਣੀ ਹੈ। ਇਹ ਨਹੀਂ ਆਏ ਕਿ ਬਾਬਾ ਹਾਕਮ ਦਾਸ ਦੇ ਗਏ ਆ, ਚਲੋ ਵੀ ਪਕੌੜੇ ਛਕੋ, ਸੰਗਤ ਜੀ ਲੰਗਰ ਛਕੋ, ਮਾਫ ਕਰਨਾ। ਅਸੀਂ ਇੱਥੇ ਤੱਕ ਬੈਠੇ ਆ, ਅਸੀਂ ਅੱਗੇ ਨਹੀਂ ਵਧੇ। ਅਸੀਂ ਸੰਤਾਂ ਮਹਾਂਪੁਰਸ਼ਾਂ ਦੇ ਡੇਰੇ ਵੀ ਜਾਂਦੇ ਆ, ਉੱਥੇ ਵੀ ਆਪਾਂ ਆਪਣੀ ਦੁਨਿਆਵੀ ਗੱਲਾਂ ਹੀ ਕਰੀ ਜਾਂਦੇ ਆ, ਤੇ ਦੁਨਿਆਵੀ ਧੰਦਿਆਂ ਦੀਆਂ ਗੱਲਾਂ ਕਰੀ ਜਾਂਦੇ ਆ। ਇਹ ਨਾ ਮੁੱਕੇ, ਨਾ ਮੁੱਕਣੇ ਆ ਸੰਗਤ ਜੀ। ਜੇ ਮੁੱਕ ਜਾਣਾ ਤੇ ਸਵਾਸਾਂ ਰੂਪੀ ਪੂੰਜੀ ਨੇ ਮੁੱਕ ਜਾਣਾ। ਇਹ ਜਿਹੜੀ ਜ਼ਿੰਦਗੀ ਮਿਲੀ ਹੈ ਨਾ, ਇਹਨੂੰ ਮਾਲਕ ਦੇ ਚਰਨਾਂ 'ਚ ਲਾ ਕੇ ਸਫਲਾ ਕਰ ਲਓ, ਤਾਂ ਹੀ ਸਾਡਾ ਇੱਥੇ ਆਉਣ ਦਾ ਫਾਇਦਾ। ਨਹੀਂ ਤਾਂ ਭਾਈ ਜਿਹੇ ਆਏ, ਜਿਹੇ ਨਾ ਆਏ, ਫਿਰ ਤਾਂ ਨਰਕਾਂ ਵਿੱਚ ਗੋਤੇ ਖਾਵਾਂਗੇ ਤੇ ਫਿਰ ਮੁੜ ਪਛਤਾਵਾਂਗੇ, ਮਾਲਕਾ, ਐਵੇਂ ਧੀਆਂ ਪੁੱਤਰਾਂ ਦੇ ਮੋਹ 'ਚ ਫਸਿਆ ਰਿਹਾ, ਮੈਂ ਤਾਂ ਦੁਨੀਆ ਦੀਆਂ ਚੀਜ਼ਾਂ ਹੀ ਬਣਾਉਂਦਾ ਰਿਹਾ, ਲੋਕਾਂ ਨੂੰ ਮਨਾਉਂਦਾ ਰਿਹਾ, ਧੀਆਂ ਪੁੱਤਰਾਂ ਨੂੰ ਦਿਖਾਉਂਦਾ ਰਿਹਾ, ਰੱਬਾ, ਤੈਨੂੰ ਤਾਂ ਮੈਂ ਜਪਿਆ ਹੀ ਨਹੀਂ। ਕਹਿੰਦੇ ਨਾਮ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਤੂੰ ਮਾੜੇ ਕੰਮ ਲਈ ਜਾਣਾ, ਅੱਧੀ ਰਾਤ ਨੂੰ ਤੈਨੂੰ ਯਾਦ ਆ ਜਾਣੀ ਹੈ। ਤੇ ਜੇ ਮਾੜੇ ਕੰਮ ਲਈ ਜਾਣਾ ਤੇ ਫਿਰ ਸੰਗਤ ਜੀ, ਫਿਰ ਸਾਨੂੰ ਨੀਂਦਰਾਂ ਇੰਨੇ ਘੇਰੇ ਪਾਉਂਦੀਆਂ, ਫਿਰ ਸਾਨੂੰ ਮਾਲਕ ਦਾ ਚੇਤਾ ਭੁੱਲ ਜਾਂਦਾ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਮਾਫ। ਸੋ ਦਾਸ ਥੋੜ੍ਹੇ ਕੜਵੇ ਲਫ਼ਜ਼ ਜ਼ਰੂਰ ਬੋਲ ਜਾਂਦਾ ਹੈ। ਜੇ ਉਹ ਕੜਵੇ ਤਾਂ ਜ਼ਰੂਰ ਉਸ ਵੇਲੇ ਕੌੜੇ ਲੱਗਦੇ, ਕਰੇਲਾ ਖਾਂਦੇ ਨਾ, ਕੌੜਾ ਆਉਂਦਾ ਹੈ, ਤੇ ਜਦੋਂ ਫਿਰ ਉਹ ਅੰਦਰ ਚੱਲ ਜਾਂਦਾ, ਫਿਰ ਅੰਦਰ ਕਈ ਬਿਮਾਰੀਆਂ ਸਾਡੀਆਂ ਠੀਕ ਕਰ ਦਿੰਦਾ ਹੈ। ਸੋ ਆਪਾਂ ਇਹੋ ਜਿਹਾ ਖਿਆਲ ਰੱਖਣਾ। ਸੋ ਬਾਣੀ, ਜਦੋਂ ਗੁਰਬਾਣੀ ਮਾਲਕ ਦੇ ਚਰਨਾਂ 'ਚ ਆ ਗਏ ਆ, ਫਿਰ ਮਨ ਵਿੱਚ ਸਤਿਗੁਰ ਕੇ ਪਾਸ ਤਿਸ ਸੇਵਕ ਕੇ ਕਾਰਜ, ਉਹ ਆਪੇ ਦੇਖੂਗਾ, ਮਾਲਕਾ ਤੇਰੇ ਕੋਲ ਆ ਕੇ ਤੂੰ ਸਾਡੇ ਆਪੇ ਕਾਰਜ ਸਵਾਰੀਂ, ਫੇਰ ਉਹ ਸਫਲਾ ਆ। ਸੋ ਜੇ ਆਪਾਂ ਮਨ ਕਿਤੇ ਹੋਰ ਭਟਕਾਉਂਦੇ ਫਿਰਦੇ ਆ, ਫਿਰ ਹਾਜ਼ਰੀਆਂ ਨੇ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਿਓ, ਹੋਈਆਂ ਭੁੱਲਾਂ ਦੀ ਮਾਫੀ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।